ਅੱਛਾ, ਹੁਣ ਸੁਣੀਏ ਬੜੇ ਧਿਆਨ ਦੇ ਨਾਲ, ਅੱਗੇ ਅੱਗੇ ਕੀ ਲਿਖਿਆ, ਬੜੇ ਬੜੇ ਧਿਆਨ ਦੇ ਨਾਲ ਸੁਣੀਏ। ਤਾਂ ਉਹਨਾਂ ਨੇ ਨਿਗਾਹ ਕੀਤੀ, ਤਾਂ ਉਹਨਾਂ ਨੇ ਵੇਖਿਆ ਪੱਥਰ ਲਾਂਭੇ ਰਿੜਿਆ ਪਿਆ, ਕਿਉਂ ਜੋ ਉਹ ਬਹੁਤ ਭਾਰਾ ਸੀ। ਪੱਥਰ ਕੀ ਹੋਇਆ? ਹੁਣ ਇੱਕ ਸਮਾਂ, ਮੇਰੀਓ ਪਿਆਰੀਓ ਪਿਆਰੀਓ ਭੈਣੋ, ਇੱਕ ਸਮਾਂ ਹੀ ਵਿਚਾਰ ਕਰਦੀਆਂ ਨੇ ਪੱਥਰ ਕੌਣ ਹਟਾਏਗਾ। ਹੁਣ ਕੀ, ਹੁਣ ਉਹਨਾਂ ਨੇ ਕੀ ਵੇਖਿਆ? ਪੱਥਰ ਆਪਣੇ ਆਪ ਹੀ ਰਿੜਿਆ ਹੋਇਆ ਸੀ। ਤੇ ਜਿਹੜੇ ਸਿਪਾਹੀ ਨੇ, ਜਿਹੜੇ ਪਹਿਰੇਦਾਰ ਨੇ, ਉਹ ਉੱਥੇ ਹੈਗੇ ਹੀ ਨਹੀਂ ਆ। ਬੋਲੋ ਹਾਲੇਲੂਇਆ। ਉਹ ਤਾਂ ਭੱਜ ਗਏ। ਉਹ ਕੀ ਹੋ ਗਏ? ਭੱਜ ਗਏ ਤੇ ਜਾ ਕੇ ਰਾਜੇ ਨੂੰ ਕਹਿੰਦੇ, ਰਾਜਾ ਸਾਹਿਬ, ਤੁਸੀਂ ਤੇ ਬੜੀ ਬੜੀਆਂ ਕੋਸ਼ਿਸ਼ਾਂ ਕੀਤੀਆਂ, ਬਹੁਤ ਰੁਕਾਵਟਾਂ ਪਾਈਆਂ, ਉਹਨਾਂ ਨੂੰ ਉਹਨੂੰ ਕਿੱਲ ਵੀ ਠੋਕੇ, ਉਹਨੂੰ ਪਸਲੀ 'ਚ ਨੇਜਾ ਵੀ ਉਹਦੇ ਮਾਰਿਆ, ਉਹਦੇ ਸਿਰ ਤੇ ਕੰਡਿਆਂ ਦਾ ਤਾਜ ਵੀ ਪਾਤਾ, ਉਹਨੂੰ ਸਲੀਬ ਵੀ ਚੜਾਤਾ, ਸਲੀਬ ਚੜਾ ਕੇ ਉਹਦੇ ਉਹਦੀ ਪਸਲੀ 'ਚ ਨੇਜਾ ਵੀ ਮਾਰ ਦਿੱਤਾ, ਉਹਦੇ ਮੂੰਹ ਤੇ ਵੀ ਤੁਸੀਂ ਥੁੱਕਿਆ, ਉਹਦੀ ਦਾੜ੍ਹੀ ਵੀ ਪੁੱਟ ਦਿੱਤੀ, ਪਰ ਤੁਸੀਂ ਉਹਨੂੰ ਕਬਰ ਦੇ ਵਿੱਚ ਰੱਖਿਆ। ਕਬਰ ਦੇ ਵਿੱਚ ਰੱਖ ਕੇ ਪੱਥਰ, ਬਹੁਤ ਵੱਡਾ ਪੱਥਰ ਉਹ ਕਬਰ ਦੇ ਉਹ ਵਿੱਚ ਨਾ ਅੱਗੇ ਲਾ ਦਿੱਤਾ, ਤੁਸਾਂ ਉੱਤੇ ਮੋਹਰ ਲਾ ਦਿੱਤੀ। ਪਰ ਹੁਣ ਉਹੀ ਯਿਸੂ ਨੂੰ ਅਸੀਂ ਆਪਣੀ ਅੱਖਾਂ ਦੇ ਨਾਲ ਵੇਖਿਆ, ਉਹ ਕਬਰ ਦੇ ਵਿੱਚੋਂ ਨਿਕਲ ਕੇ ਤੇ ਸਵਰਗ ਨੂੰ ਚਲਿਆ ਗਿਆ ਹੈ। ਬੋਲ ਦੋ ਹਾਲੇਲੂਇਆ। ਯਿਸੂ ਜ਼ਿੰਦਾ ਹੋ ਗਿਆ। ਹਾਲੇਲੂਇਆ। ਉਹ ਕਹਿੰਦੇ ਪ੍ਰਭੂ, ਉਹ ਕਹਿੰਦੇ ਰਾਜਾ ਸਾਹਿਬ, ਇੰਨਾ ਕਰਨ ਦੇ ਬਾਵਜੂਦ ਵੀ ਉਹ ਫਿਰ ਵੀ ਨਹੀਂ, ਫਿਰ ਵੀ ਨਹੀਂ ਉਹ ਕਬਰ 'ਚ ਰਹਿ ਸਕਿਆ, ਉਹ ਫਿਰ ਵੀ ਨਹੀਂ ਕਬਰ ਦੇ ਵਿੱਚ ਟਿਕ ਸਕਿਆ। ਉਹ ਤਾਂ ਚੁੱਪ ਚਪੀਤੇ ਹੀ ਉਹ ਕੀ ਹੋ ਗਿਆ? ਜਿੰਦਾ ਹੋ ਗਿਆ। ਹੁਣ ਰਾਜੇ ਨੂੰ ਪੈ ਗਈ ਬਿਪਤਾ, ਰੋਮ ਸਰਕਾਰ ਦੇ ਪੈਰ ਹਿੱਲ ਗਏ, ਬੁਲਾ ਲਈਆਂ ਮੀਟਿੰਗਾਂ, ਬੁਲਾ ਲਏ ਸਾਰੇ ਹੀ, ਤੇ ਸਾਰਿਆਂ ਨੂੰ ਉਹਨਾਂ ਨੂੰ ਵੀ ਬੁਲਾਇਆ, ਉਹਨਾਂ ਨੂੰ ਰਿਸ਼ਵਤ ਦੇ ਕੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਗੱਲ ਨਾਲ ਲਾ ਲੂ ਕੇ, ਫਸਲਾ ਫਸਲੂ ਕੇ ਬੋਲਿਆ ਕਿ ਤੁਸੀਂ ਏਦਾਂ ਨਹੀਂ ਕਹਿਣਾ, ਸੁਣ ਲਓ ਸਿਪਾਹੀਓ ਗੱਲ, ਤੁਸੀਂ ਏਦਾਂ ਨਹੀਂ ਕਹਿਣਾ ਕਿ ਯਿਸੂ ਜਿੰਦਾ ਹੋ ਗਿਆ, ਤੁਸੀਂ ਉਹ ਇਸ ਤਰ੍ਹਾਂ ਕਹਿਣਾ ਕਿ ਅਸੀਂ ਸੁੱਤੇ ਪਏ ਹਾਂ ਤੇ ਉਹਨਾਂ ਦੇ ਚੇਲੇ ਆਏ ਤੇ ਯਿਸੂ ਨੂੰ ਲੈ ਕੇ ਚਲੇ ਗਏ।
ਅੱਜ ਤੱਕ ਵੀ ਰੋਮਨ ਵਾਲੇ ਨਾ ਮੰਨਦੇ ਨਹੀਂ ਆ ਕਿ ਯਿਸੂ ਜਿੰਦਾ ਹੋ ਗਿਆ, ਕਿਉਂਕਿ ਉਹਨਾਂ ਨੇ ਪ੍ਰਚਾਰ ਯਿਸੂ ਜਿੰਦੇ ਹੋਣ ਦਾ ਨਹੀਂ ਕੀਤਾ। ਉਹਨਾਂ ਨੇ ਇਹ ਪ੍ਰਚਾਰ ਕੀਤਾ ਕਿ ਸਾਡੇ ਸਿਪਾਹੀ ਸੁੱਤੇ ਪਏ ਸੀ ਤੇ ਯਿਸੂ ਦੇ ਚੇਲੇ ਆਏ ਤੇ ਯਿਸੂ ਨੂੰ ਲੈ ਕੇ ਚਲੇ ਗਏ। ਉਹ ਭਈ, ਯਿਸੂ ਦੇ ਚੇਲੇ ਤੇ ਖੁਦ ਵਿਚਾਰੇ ਲੁਕੇ ਪਏ ਸੀ। ਉਹ ਤੇ ਲੁਕ ਕੇ ਲੁਕ ਲੁਕੇ ਹੋਏ ਸੀ ਵੀ ਕਿਤੇ ਰੋਮ ਸਰਕਾਰ ਸਾਨੂੰ ਨਾ ਫੜ ਕੇ ਸਲੀਬ ਚਾੜ੍ਹ ਦੇਣ, ਕਿਤੇ ਸਾਨੂੰ ਨਾ ਮਾਰ ਦੇਣ। ਔਰ ਪੂਰੇ ਘਾਬਰੇ ਪਏ ਨੇ ਚੇਲੇ ਯਿਸੂ ਦੇ ਵੀ ਹੁਣ ਯਿਸੂ ਮਸੀਹ ਤੇ ਸਲੀਬ ਚੜ੍ਹ ਗਿਆ, ਹੁਣ ਯਿਸੂ ਮਰ ਗਿਆ, ਹੁਣ ਸਾਡਾ ਕੀ ਬਣੇਗਾ, ਹੁਣ ਅਸੀਂ ਕੀ ਕਰਾਂਗੇ? ਉਹ ਤੇ ਵਿਚਾਰੇ ਆਪ ਘਬਰਾਏ ਪਏ ਨੇ। ਬੋਲੋ ਹਾਲੇਲੂਇਆ। ਉਹ ਆਪ ਡਰੇ ਹੋਏ ਨੇ ਚੇਲੇ, ਲੁੱਕ ਕੇ ਖਲ- ਬੈਠੇ ਹੋਏ ਨੇ ਇੱਕ ਜਗ੍ਹਾ ਤੇ, ਕਿਉਂਕਿ ਯਿਸੂ ਮਸੀਹ ਜਦੋਂ ਉਹਨਾਂ ਦੇ ਨਾਲ ਸੀ ਨਾ, ਬੜਾ ਹੀ ਟੌਰ ਸੀ ਉਹਨਾਂ ਦਾ, ਕਿਉਂਕਿ ਉਹਨਾਂ ਦੀ ਬੜੀ ਪੁੱਛ-ਗਿੱਛ ਸੀ, ਲੋਕ ਉਹਨਾਂ ਦੀ ਕਦਰ ਕਰਦੇ ਸੀ, ਕਿਉਂਕਿ ਯਿਸੂ ਉਹਨਾਂ ਦਾ ਉਹਨਾਂ ਦੇ ਨਾਲ ਸੀ। ਤੇ ਵਿਚਾਰ ਉਹਨਾਂ ਦੀ ਇਹੀ ਆ, ਬਾਰ-ਬਾਰ ਵਿਚਾਰ ਕਰਦੇ ਨੇ, ਵਿਚਾਰ ਵਿਚਾਰ ਬਾਰ-ਬਾਰ ਉਹਨਾਂ ਦੀ ਇਹੀ ਵਿਚਾਰ ਆ ਕਿ ਜਿਹਦੇ ਲਈ ਅਸੀਂ ਕੰਮ ਛੱਡਿਆ, ਜਿਹਦੇ ਲਈ ਅਸੀਂ ਆਪਣਾ ਧੰਦਾ ਛੱਡ ਦਿੱਤਾ, ਜਿਹਦੇ ਲਈ ਅਸੀਂ ਘਰ-ਬਾਰ ਛੱਡਿਆ, ਜਿਹਦੇ ਲਈ ਅਸੀਂ ਇੰਨਾ ਕੁਝ ਕੀਤਾ, ਭਈ ਉਹ ਤੇ ਹੁਣ ਮਰ ਗਿਆ, ਹੁਣ ਸਾਡਾ ਕੁਝ ਵੀ ਬਣਨ ਵਾਲਾ ਨਹੀਂ ਆ। ਇੱਕ ਪਲ ਉਹਨਾਂ ਦਾ ਇਹ ਸੀ, ਇੱਕ ਪਲ ਉਹ ਦੁਖੀ ਹੋਏ ਸੀ, ਪਰ ਹੁਣ ਅੱਗੇ ਉਹ ਸਮਾਂ ਆਉਣ ਵਾਲਾ। ਅੱਗੇ ਪੜ੍ਹੀਏ ਮਿਹਰਬਾਨੀ ਕਰਕੇ। ਕਬਰ ਦੇ ਵਿੱਚ ਜਾ ਕੇ
ਉਹਨਾਂ ਇੱਕ
ਇੱਕ ਜਵਾਨ ਨੂੰ ਵੇਖਿਆ, ਚਿੱਟਾ ਬਸਤਰ ਪਹਿਨਿਆ ਹੋਇਆ ਸੱਜੇ ਪਾਸੇ ਉਸ ਨੂੰ ਵੇਖਿਆ, ਤੇ ਉਹ ਭੈਣਾਂ ਹੈਰਾਨ ਹੀ ਹੋ ਗਈਆਂ। ਉਹ ਹੈਰਾਨ ਹੀ ਹੋ ਗਈਆਂ ਵੀ ਯਿਸੂ ਯਿਸੂ ਇੱਥੇ ਹੈ ਨਹੀਂ ਆ। ਤੇ ਹੋ ਸਕਦਾ ਵਿਚਾਰੀਆਂ ਡਰਦੀਆਂ ਡਰਦੀਆਂ ਕਹਿੰਦੀਆਂ ਹੋਣੀਆਂ, ਅਸੀਂ ਤੇ ਯਿਸੂ ਨੂੰ, ਯਿਸੂ ਕਿੱਥੇ ਆ? ਰੋਂਦੀਆਂ ਹੋਣੀਆਂ, ਰੋਂਦੀਆਂ ਰੋਂਦੀਆਂ ਪੁੱਛਦੀਆਂ ਹੋਣੀਆਂ, ਹੇ ਹੇ ਜਨਾਬ, ਯਿਸੂ ਕਿੱਥੇ ਆ? ਅਸੀਂ ਤੇ ਯਿਸੂ ਨੂੰ, ਯਿਸੂ ਦੀ ਕਬਰ ਨੂੰ ਦੇਖਣ ਆਈਆਂ, ਅਸੀਂ ਤੇ ਯਿਸੂ ਨੂੰ ਦੇਖਣ ਆਈਆਂ, ਯਿਸੂ ਦੀ ਯਿਸੂ ਦੀ ਲੋਥ ਦੇ ਉੱਤੇ ਤੇਲ ਮਲਣ ਵਾਸਤੇ ਆਈਆਂ, ਖੁਸ਼ਬੂ ਲੈ ਕੇ ਆਈਆਂ। ਅਸੀਂ ਤੇ ਪੂਰੀ ਰਾਤ ਤਿਆਰੀ ਕੀਤੀ ਸੀ ਕਿ ਅਸੀਂ ਸਵੇਰ ਜਾਵਾਂਗੀਆਂ ਤੇ ਉਹਦੀ ਲੋਥ ਦੇ ਉੱਤੇ ਅਤਰ ਲਾ ਕੇ ਆ ਜਾਵਾਂਗੀਆਂ। ਯਿਸੂ ਕਿੱਥੇ ਆ?
ਬੋਲੋ ਹਾਲੇਲੂਇਆ। ਹੁਣ ਉਹ ਜਿਹੜਾ ਦੂਤ ਉਹਨਾਂ ਨੂੰ ਮਿਲਿਆ ਚਿੱਟੇ ਬਸਤਰ ਪਹਿਨੀ, ਉਹ ਕੀ ਕਹਿੰਦਾ?
ਉਨ ਉਸ ਨੇ
ਉਸ ਨੇ ਉਹਨਾਂ ਨੂੰ ਇਹ ਗੱਲ ਆਖੀ, ਹੈਰਾਨ ਨਾ ਹੋਵੋ, ਤੁਸੀਂ ਯਿਸੂ ਨਾਸਰੀ ਨੂੰ ਭਾਲਦੀਆਂ ਫਿਰਦੀਆਂ ਜੇ,
ਹੈਰਾਨ ਨਾ ਹੋਵੋ, ਜਿਹੜਾ ਸਲੀਬ ਉੱਤੇ ਚੜਾਇਆ ਗਿਆ,
ਜਿਹੜਾ ਸਲੀਬ ਦੇ ਉੱਤੇ ਚੜਾਇਆ ਗਿਆ ਸੀ, ਉਹ ਤਾਂ ਹੁਣ ਜੀ ਉੱਠਿਆ।
ਉਹ ਜੀ
ਤੁਸੀਂ ਕਿਉਂ ਜਿਉਂਦੇ ਨੂੰ, ਕਿਹਨੂੰ? ਫਿਰ ਉੱਚੀ ਆਵਾਜ਼ ਨਾਲ ਬੋਲੋ, ਜਿਉਂਦੇ ਨੂੰ ਮਰਿਆਂ ਦੇ ਵਿੱਚ ਕਿਉਂ ਭਾਲਦੀਆਂ ਫਿਰਦੀਆਂ ਜੇ? ਕਿਉਂ ਭਾਲਦੇ ਫਿਰਦੇ ਜੇ? ਅੱਜ ਬਹੁਤ ਸਾਰੇ ਜਿਉਂਦੇ ਪਰਮੇਸ਼ਵਰ ਨੂੰ ਮਰਿਆਂ ਦੇ ਵਿੱਚ ਭਾਲਦੇ ਨੇ, ਮਰਿਆਂ ਦੇ ਵਿੱਚ ਭਾਲਦੇ ਨੇ। ਉਹ ਮਰਿਆਂ ਦੇ ਵਿੱਚ ਬੈਠੇ ਰਹਿੰਦੇ ਨੇ। ਉਹ ਮਰਿਆਂ ਦੇ ਵਿੱਚ ਕੀ ਕਰਦੇ ਨੇ? ਭਾਲਦੇ ਨੇ ਉਹਨਾਂ ਨੂੰ। ਬੋਲੋ ਹਾਲੇਲੂਇਆ। ਉਹਨਾਂ ਨੂੰ ਕੀ ਕਰਦੇ ਨੇ? ਮਰਿਆਂ ਨੂੰ। ਤੁਸੀਂ ਭੁੱਲ ਗਏ। ਕੀ ਕਰੋ?
ਮਰਿਆਂ ਵਿੱਚ।
ਤੁਸੀਂ ਮਰਿਆਂ ਦੇ ਵਿੱਚ ਜਿਉਂਦੇ ਨੂੰ ਕਿਉਂ ਭਾਲਦੇ ਜੇ? ਉਹ ਭੈਣੋ, ਛੱਡ ਦੋ ਬੁੱਤਾਂ ਦੀ ਪੂਜਾ ਕਰਨੀ, ਛੱਡ ਦੋ ਬਾਬਿਆਂ ਦੇ ਜਾਂ ਬਾਬਿਆਂ ਦੇ ਕੋਲ ਜਾਣਾ, ਡੇਰਿਆਂ ਤੇ ਜਾਣਾ ਵੀ ਛੱਡ ਦੋ। ਇਹ ਡੇਰਿਆਂ ਤੇ ਵੀ ਕੁਝ ਹੈ ਨਹੀਂ ਜੇ, ਬਾਬੇ ਦੀ ਜਗ੍ਹਾ ਤੇ ਵੀ ਕੁਝ ਨਹੀਂ ਜੇ ਹੈਗਾ। ਕੁਝ ਹੈਗਾ ਤੇ ਯਿਸੂ ਮਸੀਹ ਜਿਹੜਾ ਜਿਉਂਦਾ ਵਾ, ਜਿਹਦੀ ਕਬਰ ਦੇ ਉੱਤੇ ਇਹ ਲਿਖਿਆ ਕਿ ਯਿਸੂ ਇੱਥੇ ਹੈਗਾ ਨਹੀਂ ਆ, ਤੇ ਜਿਉਂਦੇ ਕੋਲ ਆਓਗੇ ਤੇ ਯਿਸੂ ਮਸੀਹ ਤੁਹਾਨੂੰ ਜਿਉਂਦਿਆਂ ਕਰ ਦੇਗਾ। ਤੁਹਾਡੇ ਜਿਹੜੇ ਤੁਹਾਡਾ ਜੋ ਕੁਝ ਵੀ ਮਰ ਚੁੱਕਾ, ਉਹ ਦੁਬਾਰਾ ਜਿਉਂਦਾ ਹੋ। ਬੋਲੋ ਹਾਲੇਲੂਇਆ। ਅੱਛਾ, ਸਮਝ ਲੱਗਦੀ ਕਿ ਨਹੀਂ ਲੱਗਦੀ? ਹਨਾ? ਅੱਜ ਬਹੁਤ ਸਾਰੇ ਹੇ ਉੱਪਰ ਵਾਲੇ, ਬਾਬੇ ਦੀ ਵੀਰਵਾਰ ਨੂੰ ਕਬਰ ਤੇ ਜਾ ਕੇ, ਹੇ ਉੱਪਰ ਵਾਲੇ ਸਾਡੇ ਤੇ ਕਿਤੇ ਦਇਆ ਕਰ ਦੇ। ਉਹ ਕਹਿੰਦਾ ਪਹਿਲੇ ਮੇਰੇ ਤੇ ਦਇਆ ਕਰ, ਮੇਰੇ ਤੇ ਪਤਾ ਨਹੀਂ ਕਿੰਨੇ ਕੁਇੰਟਲ ਮਿੱਟੀ ਪਈ ਹੋਈ ਆ, ਮੈਂ ਤੇ ਸਾਢੇ ਤਿੰਨ ਫੁੱਟ ਥੱਲੇ ਆਪ ਮਿੱਟੀ ਦੇ ਥੱਲੇ ਦੱਬਿਆ ਪਿਆ ਵਾਂ, ਮੈਂ ਤੇ ਤੇਰੇ ਤੇ ਤਦ ਹੀ ਦਇਆ ਕਰੂੰਗਾ ਨਾ, ਪਹਿਲੋਂ ਕੋਈ ਮੇਰੇ ਤੇ ਆ ਕੇ ਕਰੇਗਾ, ਮੈਨੂੰ ਮਿੱਟੀ ਚੋਂ ਕੱਢੇਗਾ ਤੇ ਫੇਰ ਹੀ ਆਣਾ। ਬੋਲੋ ਹਾਲੇਲੂਇਆ। ਹਨਾ? ਉੱਪਰ ਵਾਲਾ ਕੌਣ ਹੈ ਭਲਾ? ਤੁਹਾਨੂੰ ਪਤਾ ਉੱਪਰ ਵਾਲਾ ਕੌਣ ਹੈ? ਸਾਰੇ ਦੱਸੋ ਕੌਣ ਹੈ ਉੱਪਰ ਵਾਲਾ? ਉੱਪਰ ਕੋਈ ਗਿਆ? ਦੱਸੋ ਦੱਸੋ, ਉੱਪਰ ਕੋਈ ਗਿਆ ਅਜੇ ਤੱਕ? ਕੋਈ ਦਾਅਵਾ ਕਰਦਾ ਕਿ ਉੱਪਰ ਗਿਆ ਕੋਈ? ਦੱਸੋ ਦੱਸੋ।
ਗੁਰੂ ਪੀਰ ਜਿੰਨੇ ਵੀ ਹੋਏ ਨੇ, ਉਹਨਾਂ ਦੇ ਤੁਸੀਂ ਜਨਮ ਦਿਹਾੜੇ ਮਨਾਉਂਦੇ ਹੋ, ਮਨਾਉਂਦੇ ਵੇਖਿਆ ਹੋਏਗਾ। ਉਹਦਾ ਸ਼ਹੀਦੀ ਦਿਨ, ਮਰਨ ਵਾਲਾ ਦਿਨ ਤੁਸੀਂ ਮਨਾਉਂਦੇ ਵੇਖਿਆ ਹੋਏਗਾ, ਔਰ ਉਹਦਾ ਵਿਆਹ ਦਾ ਦਿਨ ਵੀ ਮਨਾਉਂਦਿਆਂ ਵੇਖਿਆ ਹੋਵੇਗਾ। ਪਰ ਇੱਕ ਕੱਲਾ ਹੀ ਯਿਸੂ ਆ ਪੂਰੇ ਵਰਲਡ ਦੇ ਵਿੱਚ, ਇੱਕੋ ਹੀ ਦਿਨ ਆ ਮਸੀਹਾਂ ਦਾ ਜਿਹੜਾ ਜਿੰਦੇ ਹੋਣ ਦਾ ਦਿਨ ਮਨਾਇਆ ਜਾਂਦਾ, ਔਰ ਅੱਜ ਵੀ ਅਸੀਂ ਜਿਉਂਦੇ ਹੋਣ ਦਾ ਦਿਨ ਮਨਾਇਆ ਜਾਂਦਾ, ਹੋਰ ਕਿਸੇ ਦਾ ਵੀ ਜਿਉਂਦੇ ਹੋਣ ਦਾ ਦਿਨ ਮਨਾਇਆ ਜਾਂਦਾ, ਕੱਲਾ ਯਿਸੂ ਆ। ਬੋਲੋ ਹਾਲੇਲੂਇਆ। ਉਹ ਨਾ ਕੋਈ ਜਿੰਦਾ ਹੋਇਆ ਤੇ ਨਾ ਕੋਈ ਹੋਵੇਗਾ, ਨਾ ਕੋਈ ਜਿੰਦਾ ਗਿਆ ਤੇ ਨਾ ਕੋਈ ਆਵੇਗਾ। ਇੱਕ ਯਿਸੂ ਦੇ ਬਗੈਰ ਕੋਈ ਜਿੰਦਾ ਹੋ ਹੋ ਸਕਦਾ? ਸਮਝ ਲੱਗ ਰਹੀ ਕਿ ਨਹੀਂ ਵਚਨ ਦੀ? ਬੋਲੋ ਹਾਲੇਲੂਇਆ। ਅੱਛਾ, ਹੁਣ ਜਲਦੀ ਜਲਦੀ ਪ੍ਰਕਾਸ਼ ਦੀ ਪੋਥੀ ਵੱਲ ਚੱਲਾਂਗੇ। ਪ੍ਰਕਾਸ਼ ਦੀ ਪੋਥੀ ਇੱਕ ਬਾਬ ਉਹਦੀ ਅਠਾਰਾਂ ਆਇਤ ਨੂੰ ਮਿਹਰਬਾਨੀ ਕਰਕੇ ਪੜ੍ਹ ਦਿਓ, ਜਲਦੀ ਜਲਦੀ ਪੜ੍ਹ ਦਿਓ।
ਅਤੇ ਜਿਉਂਦਾ ਹਾਂ।
ਮੈਂ ਯਿਸੂ ਮਸੀਹ ਕਹਿੰਦਾ ਮੈਂ ਜਿਉਂਦਾ ਹਾਂ,
ਮੈਂ
ਮੈਂ ਕਦੇ ਮੁਰਦਾ ਸਾਂ, ਕਦੇ ਬੋਲੋ ਬੋਲੋ, ਮੈਂ ਕਦੇ ਮੁਰਦਾ ਸਾਂ।
ਕਦੇ
ਖੁਦ ਯਿਸੂ ਮਸੀਹ ਬੋਲਦੇ ਕਿ ਮੈਂ ਹੁਣ, ਸੁਣੋ ਬੜੇ ਧਿਆਨ ਦੇ ਨਾਲ, ਨਹੀਂ ਤਾਲੀ ਥੋੜੀ ਵਜਾਉਣੀ ਹੈ, ਮੈਂ ਤੈਨੂੰ ਜਗਾ ਰਿਹਾ। ਮੈਂ ਕੀ ਹਾਂ? ਮੈਂ ਹੁਣ ਜਿਉਂਦਾ ਹਾਂ। ਅੱਗੇ ਕੀ ਪਿਆ? ਜਲਦੀ ਜਲਦੀ ਪੜੋ।
ਅਤੇ ਅਤੇ ਜਿਉਂਦਾ
ਮੈਂ ਮੁਰਦਾ ਸਾਂ ਪਰ ਹੁਣ ਮੁਰਦਾ, ਹੁਣ ਮੁਰਦਾ, ਜਿੰਨਾ ਚਿਰ ਤੁਸੀਂ ਚਾਹ ਕੇ ਨਹੀਂ ਬੋਲੋਗੇ, ਪਰ ਮੈਂ ਹੁਣ ਮੁਰਦਾ ਹਾਂ, ਏਦਾਂ ਬੋਲਣਾ, ਹੁਣ ਮੁਰਦਾ ਨਹੀਂ ਹਾਂ। ਹਾਲੇਲੂਇਆ। ਦੇਖੋ, ਵੇਖ ਮੇਰੀ ਬੇਟੀ, ਵੇਖ ਮੇਰੇ ਪੁੱਤਰ, ਮੈਂ ਜੁਗੋ ਜੁਗੰਤਰ ਤੱਕ ਜਿਉਂਦਾ ਹਾਂ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਜੀ ਖੁਦ ਕਹਿੰਦੇ ਨੇ ਕਿ ਮੈਂ ਕੀ ਹਾਂ, ਤੇ ਤੁਸੀਂ ਦੂਜਿਆਂ ਨੂੰ ਪੁੱਛੋਗੇ ਨਾ ਤੇ ਉਹ ਕਹਿਣਗੇ, ਹਰ ਇੱਕ ਕਹੂਗਾ ਮੈਂ ਨਹੀਂ ਆ, ਉਹ ਆ। ਬੋਲੋ ਹਾਲੇਲੂਇਆ। ਪਰ ਯਿਸੂ ਕਹਿੰਦਾ ਮੈਂ ਹਾਂ। ਯਿਸੂ ਕਹਿੰਦਾ ਮੈਂ ਹਾਂ, ਉਹ ਮੈਂ ਹਾਂ, ਮੈਂ ਜੁਗੋ ਜੁਗੰਤਰ ਤੱਕ ਜਿਉਂਦਾ ਹਾਂ। ਅੱਗੇ ਅਗਲਾ ਵਚਨ ਪੜ੍ਹੀਏ।
ਅਤੇ ਤੂੰ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ।
ਸੁਣ ਲਓ ਹੁਣ ਗੱਲ, ਯਿਸੂ ਮਸੀਹ ਦਾ ਮਕਸਦ ਜਿਹੜਾ ਵਾ ਨਾ, ਯਿਸੂ ਮਸੀਹ ਦੀ ਕੁਰਬਾਨੀ ਦਾ ਮਕਸਦ ਕੀ ਆ? ਯਿਸੂ ਮਸੀਹ ਨੇ ਕੁਰਬਾਨੀ ਕਿਉਂ ਦਿੱਤੀ? ਯਿਸੂ ਮਸੀਹ ਨੇ ਸਲੀਬੀ ਦੁੱਖ ਕਿਉਂ ਸਹਿਆ? ਸਵਰਗ ਨੂੰ ਛੱਡ ਕੇ ਧਰਤੀ ਤੇ ਗਰੀਬ ਕਿਉਂ ਬਣ ਗਿਆ? ਕਿਉਂ ਉਹਨੇ ਹੱਥਾਂ 'ਚ ਕਿੱਲ ਠਕਾਏ? ਕਿਉਂ ਪਸਲੀ 'ਚ ਨੇਜਾ ਡਾਡਾ ਖਾਧਾ? ਕਿਉਂ ਉਹਨੇ ਮੂੰਹ ਤੇ ਥੁਕਾਇਆ? ਕਿਉਂ ਉਹਨੇ ਦਾੜ੍ਹੀ ਪਟਾਈ? ਸੁਣੋ ਬੜੇ ਧਿਆਨ ਦੇ ਨਾਲ, ਇੱਥੇ ਪ੍ਰਭੂ ਯਿਸੂ ਮਸੀਹ ਦਾ ਮਕਸਦ ਸੁਣੀਏ ਕਿ ਇਸ ਮਕਸਦ ਲਈ ਯਿਸੂ ਮਸੀਹ ਮਰਿਆ ਤੇ ਜਿਉਂਦਾ ਹੋਇਆ। ਕੀ ਕਹਿੰਦਾ?
ਅਤੇ ਮੌਤ ਅਤੇ ਪਤਾਲ ਦੀਆਂ ਕੁੰਜੀਆਂ
ਮੌਤ ਅਤੇ ਪਤਾਲ ਦੀਆਂ ਕੁੰਜੀਆਂ ਮੇਰੇ ਕੋਲ ਹਨ।
ਮੇਰੇ ਕੋਲ ਹਨ।
ਬੋਲੋ ਹਾਲੇਲੂਇਆ। ਕਿਹੜੀ ਕਿਹੜੀ ਚੀਜ਼ ਦੀਆਂ ਕੁੰਜੀਆਂ ਨੇ ਯਿਸੂ ਮਸੀਹ ਦੇ ਕੋਲ? ਮੌਤ ਤੇ ਪਤਾਲ ਤੇ ਆਕਾਸ਼ ਦੀਆਂ ਕੁੰਜੀਆਂ ਪ੍ਰਭੂ ਯਿਸੂ ਕਹਿੰਦਾ ਮੇਰੇ ਕੋਲ ਆ। ਐਵੇਂ ਨਾ ਤੁਸੀਂ ਉੱਥੇ ਐਵੇਂ ਧੂਫਾਂ ਦਿਖਾਈ ਜਾਇਆ ਕਰੋ, ਐਵੇਂ ਐਵੇਂ ਕਦੀ ਕਿਰਪਾਨਾਂ ਫੜ ਕੇ ਲੜਨ ਲੱਗ ਪਿਆ ਕਰੋ ਕਿਸੇ ਦੇ ਨਾਲ। ਉਹ ਸਭ ਕੁਝ ਤੇ ਯਿਸੂ ਦੇ ਕੋਲ ਆ। ਤਾਂਹੀਏ ਤੇ ਯਿਸੂ ਫੂਕ ਮਾਰਦਾ ਤੇ ਭੈਣਾਂ ਚੰਗੀਆਂ ਹੋ ਜਾਂਦੀਆਂ, ਪਾਸਟਰ ਹੱਥ ਮਾਰਦਾ ਤੇ ਭੂਤ ਚਲਾਉਣ ਲੱਗ ਪੈਂਦੇ, ਕਿਉਂਕਿ ਕਾਰ ਕਿਹਦੇ ਕੋਲ ਆ, ਹਨਾ? ਤੇ ਬਾਕੀਆਂ ਦੇ ਕੋਲ ਹੈ ਨਹੀਂ ਆ, ਤੇ ਉਹ ਰੌਲਾ ਪਾਉਂਦੇ ਰਹਿੰਦੇ ਨੇ, ਓਏ ਧਰਮ ਬਦਲਤਾ, ਧਰਮ ਬਦਲਤਾ। ਹੈਂ, ਧਰਮ ਬਦਲਣਾ ਹੋਵੇ ਤੇ ਅਮਰੀਕਾ ਦੇ ਵਿੱਚ ਤੇ ਸਾਰੇ ਕ੍ਰਿਸਚਨ ਆ, ਕੈਨੇਡਾ ਦੇ ਵਿੱਚ ਤੁਸੀਂ ਉਹ ਹੈਂ ਆ ਸਕੂਲਾਂ ਦੇ ਵਿੱਚ ਬੱਚੇ ਆ, ਜੋ ਅੱਜ ਇਹਨਾਂ ਨੂੰ ਕਹਿ ਦੋ ਨਾ ਕਿ ਤੁਹਾਡੇ ਸਕੂਲ 'ਚ ਐਡਮਿਸ਼ਨ ਤਦ ਲਵਾਂਗੇ, ਪਹਿਲੇ ਇਹਨਾਂ ਦੇ ਨਾਮ ਸਟੀਫਨ ਰੱਖਣਾ ਪਵੇਗਾ ਤੁਹਾਨੂੰ, ਸ਼ਮਸ਼ਾਦ ਮਸੀਹ ਰੱਖਣਾ ਪਵੇਗਾ। ਤੇ ਇਹ ਇਹ ਆਖਣਗੇ ਮਹਾਰਾਜ, ਹੈਂ, ਇਹ ਆਖਣਗੇ ਮਹਾਰਾਜ ਸਾਡੇ ਬੱਚੇ ਲਓ ਤੁਸੀਂ, ਸਾਡੇ ਬੱਚੇ ਗੌਰਮੈਂਟ ਸਕੂਲ 'ਚ ਵੀਜ਼ਾ ਲੈ। ਜੇ ਇਹਨਾਂ ਨੇ ਧਰਮ ਬਦਲ ਕਰਨਾ ਹੋਵੇ ਨਾ ਤੇ ਟਰੰਪ ਸਾਹਿਬ ਕ੍ਰਿਸਚਨ ਨੇ, ਤੇ ਉਹ ਇਹ ਕਹਿਣਗੇ ਵੀ ਭਈ ਅਮਰੀਕਾ ਦੇ ਵਿੱਚ ਅਮਰੀਕਾ ਦਾ ਵੀਜ਼ਾ ਉਹਨੂੰ ਮਿਲੇਗਾ ਜਿਹਦਾ ਨਾਮ ਪਾਸਪੋਰਟ ਦੇ ਉੱਤੇ ਮਸੀਹ ਹੋਵੇਗਾ, ਓਨਾ ਚਿਰ ਉਹਨੂੰ ਪਾ ਮਿਲੇਗਾ ਨਹੀਂ ਹੈ।
ਨਹੀਂ।
ਉੱਥੇ ਜਾ ਕੇ ਉੱਥੇ ਅੰਗਰੇਜ਼ਾਂ ਦੇ ਘਰਾਂ 'ਚ ਕੰਮ ਕਰਦੇ, ਕ੍ਰਿਸਚਨਾਂ ਦੇ ਘਰਾਂ 'ਚ ਜਾ ਜਾ ਕੇ ਕੁੜੀਆਂ ਭੈਣਾਂ ਕੰਮ ਕਰਦੀਆਂ। ਇੱਥੇ ਕਹਿਣਾ ਧਰਮ ਬਦਲਤਾ, ਧਰਮ ਬਦਲਤਾ, ਧਰਮ ਇਹਨਾਂ ਨੇ ਬਦਲਤਾ। ਧਰਮ ਧੁਰਮ ਨਹੀਂ ਬਦਲਿਆ, ਪੂਰਾ ਹੀ ਬਦਲ ਦਿੱਤਾ। ਬੋਲ ਦੋ ਹਾਲੇਲੂਇਆ।
ਪਖੰਡ ਬਣਾਇਆ ਹੈ ਵੀਜ਼ਾ ਲੈਣ ਦੇ ਲਈ। ਉਹ ਕਈ ਪਾਦਰੀਆਂ ਕੋ, ਪਾਸਟਰਾਂ ਕੋ ਚਿੱਠੀਆਂ ਮੰਗਦੇ, ਪਾਸਟਰ ਸਾਹਿਬ ਚਿੱਠੀ ਦੇ ਦਿਓ ਫਿਰ। ਹੈਂ, ਕ੍ਰਿਸਚਨ ਉਦਾਂ ਬੁਰੇ ਲੱਗਦੇ ਨੇ, ਸਕੂਲ ਇਹਨਾਂ ਦੇ ਚੰਗੇ ਨੇ, ਪੜ੍ਹਾਈ ਇਹਨਾਂ ਦੀ ਚੰਗੀ ਲੱਗਦੀ ਆ, ਇਹਨਾਂ ਦੀਆਂ ਕੰਟਰੀਆਂ ਕ੍ਰਿਸਚਨਾਂ ਦੀਆਂ ਚੰਗੀਆਂ ਲੱਗਦੀਆਂ, ਉੱਥੇ ਜਾ ਕੇ ਉਹਨਾਂ ਦੇ ਕੰਮ ਉਹਨਾਂ ਦੇ ਘਰਾਂ 'ਚ ਜਾ ਕੇ ਕਰਨੇ ਉਹ ਚੰਗੇ ਲੱਗਦੇ ਨੇ, ਡਾਲਰ ਚੰਗੇ ਲੱਗਦੇ ਨੇ, ਤੇ ਇੰਡੀਆ ਦੇ ਕ੍ਰਿਸਚਨ ਚੰਗੇ ਲੱਗਦੇ। ਬੋਲੋ ਹਾਲੇਲੂਇਆ। ਇਹ ਪਤਾ ਕਿਉਂ ਜੇ? ਬੋਲੋ ਹਾਲੇਲੂਇਆ। ਕਿਉਂਕਿ ਅੱਗੇ ਮੇਲਿਆਂ ਦੇ ਵਿੱਚ ਵੀਹ ਵੀਹ ਹਜ਼ਾਰ ਲੋਕ ਜਾਂਦੇ ਸੀ, ਪੰਜਾਹ ਪੰਜਾਹ ਹਜ਼ਾਰ ਜਾਂਦੇ ਸੀ ਤੇ ਦਾਨ ਵੀ ਕਾਫੀ ਹੁੰਦਾ ਸੀ। ਤੇ ਹੁਣ ਉੱਥੇ ਪੰਜ ਹਜ਼ਾਰ ਜਾਂਦੇ ਨੇ ਤੇ ਪੰਦਰਾਂ ਹਜ਼ਾਰ ਹੁਣ ਜਿਹੜਾ ਦਾਨ ਉੱਥੇ ਜਾਂਦਾ ਹੁਣ ਉਹ ਚਰਚਾਂ 'ਚ ਜਾਣ ਲੱਗ ਪਿਆ। ਤੇ ਹੁਣ ਕਹਿੰਦੇ ਵੀ ਹੁਣ ਰੌਲਾ ਪਾ ਦੋ, ਨਹੀਂ ਤਾਂ ਇਹ ਵੀ ਜਿਹੜੇ ਪੰਜ ਕੁ ਹੈਗੇ ਨੇ ਇਹ ਵੀ ਚਲੇ। ਬੋਲੋ ਹਾਲੇਲੂਇਆ। ਅੱਗੇ ਬੀਬੀਆਂ ਭੈਣਾਂ ਝੱਟ ਉਹ ਇੱਕ ਵਾਰ ਕੂਪਣਾ ਜਿਹਾ ਫੜ ਕੇ ਤੇ ਮੇਲੇ 'ਚ ਬਹਿ ਜਾਂਦੀਆਂ ਸੀ ਕੁੜੀਆਂ ਭੈਣਾਂ, ਤੇ ਰਾਹ 'ਚ ਕੂਪਣੇ ਵਜਾਉਂਦੀਆਂ ਜਾਂਦੀਆਂ ਹੁੰਦੀਆਂ ਸੀ, ਹਨਾ ਹਨਾ। ਤੇ ਹੁਣ ਆ ਭੈਣਾਂ ਬਹਿੰਦੀਆਂ ਜਾਂਦੀਆਂ ਨੇ ਤੁਸੀਂ ਹੈਂ ਮੇਲਿਆਂ 'ਚ ਜਾਂਦਾ ਜਾਣਾ ਹੁਣ ਤੁਸੀਂ ਹੈਂ ਮੇਲਾ ਵੇਖਣਾ, ਟਰਾਲੀਆਂ 'ਚ ਬਹਿਣਾ? ਹੁਣ ਤੇ ਪ੍ਰਭੂ ਦੇ ਚਰਨਾਂ 'ਚ ਬਹਿੰਦੀਆਂ ਨੇ, ਹੁਣ ਤੇ ਦੁਆ ਦੇ ਵਿੱਚ ਬਹਿੰਦੀਆਂ ਨੇ ਤੇ ਇੱਕ ਦੂਸਰੇ ਲਈ ਕੀ ਕਰਦੀਆਂ ਨੇ? ਦੁਆ ਕਰਦੀਆਂ ਨੇ। ਤੇ ਇਹ ਗੱਲ ਕਹਿੰਦੀਆਂ ਨੇ, ਜਿਹਨੂੰ ਬੁੱਧ ਦਾ ਘਾਟਾ ਆ ਯਿਸੂ ਕੋਲ ਆ ਜਾਓ, ਜਿਹਨੇ ਹਨੇਰੇ ਚੋਂ ਨਿਕਲਣਾ, ਹਨੇਰੇ ਚੋਂ ਨਿਕਲਣਾ ਕਿਹਦੇ ਕੋਲ ਆ ਜਾਓ? ਹੈਂ, ਉਹ ਯਿਸੂ ਤੇ ਹਨੇਰੇ ਚੋਂ ਕੱਢਦਾ, ਹੈਂ, ਲੜਾਈਆਂ ਝਗੜਿਆਂ ਤੋਂ ਹਟਾ ਦਿੰਦਾ। ਉਹ ਲੜਾਈ ਕਰਨੋਂ ਹਟ, ਉਹਨਾਂ ਦਾ ਮਨ ਹੀ ਬਦਲ ਜਾਂਦਾ। ਤੇ ਇਹ ਕਹਿੰਦੇ ਜਾਤ ਤੇ ਟਿਕੇ ਹੋਏ ਨੇ। ਪਾਸਟਰਾਂ ਨੂੰ ਜਾਤ ਕੀ ਕਰਨੀ ਆ? ਪਾਸਟਰਾਂ ਨੂੰ ਤੇ ਤੇ ਪ੍ਰਭੂ ਸਾਡੇ ਨੂੰ ਦਿਲ ਚਾਹੀਦਾ। ਇਸੇ ਕਰਕੇ ਯਿਸੂ ਮਸੀਹ ਨੇ ਕੀ ਦਿੱਤੀ? ਆਪਣੀ ਜਾਨ ਦਿੱਤੀ ਤੇ ਕੀ ਹੋ ਗਿਆ? ਜਿਉਂਦਾ। ਤੇ ਸਵਰਗ ਦੀਆਂ ਤੇ ਪਤਾਲ ਦੀਆਂ ਕੁੰਜੀਆਂ ਕਿਹਦੇ ਕੋਲ ਨੇ? ਯਿਸੂ ਦੇ ਕੋਲ ਨੇ। ਤੇ ਯਿਸੂ ਜੀ ਕਹਿੰਦੇ ਨੇ, ਮੇਰੇ ਬਗੈਰ ਨਾ ਕੋਈ ਖੋਲਦਾ ਤੇ ਨਾ ਕੋਈ ਨਾ ਕੋਈ ਮੇਰੇ ਬੰਦ ਕੀਤੇ ਨੂੰ ਨਾ ਕੋਈ ਖੋਲ ਸਕਦਾ ਤੇ ਨਾ ਕੋਈ ਬੰਦ ਕਰ ਸਕਦਾ, ਕੱਲਾ ਯਿਸੂ ਹੀ ਆ। ਤੇ ਯਿਸੂ ਦਾ ਧੰਨਵਾਦ ਕਰਦੇ, ਚਿੱਲਾ ਚਿੱਲਾ ਕੇ ਪ੍ਰਭੂ ਦਾ ਧੰਨਵਾਦ ਕਰੀਏ ਕਿ ਸੱਚਮੁੱਚ ਪ੍ਰਭੂ ਨੇ ਮੈਨੂੰ ਜੀਵਨ ਦਿੱਤਾ, ਸੱਚਮੁੱਚ ਪ੍ਰਭੂ ਨੇ ਮੇਰੇ ਲਈ ਦੁੱਖ ਉਠਾਇਆ, ਸੱਚਮੁੱਚ ਪ੍ਰਭੂ ਨੇ ਮੇਰੇ ਲਈ ਜਾਨ ਦਿੱਤੀ ਤਾਂ ਕਿ ਮੇਰਾ ਪਰਿਵਾਰ, ਮੇਰਾ ਘਰ ਬਚ ਜਾਵੇ। ਸਭ ਜਣੇ ਪ੍ਰਭੂ ਦਾ ਧੰਨਵਾਦ ਕਰੀਏ। Hallelujah, hallelujah.
ਹਾਲੇਲੂਇਆ, ਹਾਲੇਲੂਇਆ। ਸਭ ਜਣੇ ਪ੍ਰਭੂ ਦਾ ਧੰਨਵਾਦ ਕਰੀਏ, ਸਭ ਜਣੇ ਪ੍ਰਭੂ ਦੀ ਮਹਿਮਾ ਕਰੀਏ, ਚਲਾ ਚਲਾ ਕੇ ਪ੍ਰਭੂ ਦਾ ਕੁਝ ਸਮਾਂ ਧੰਨਵਾਦ ਕਰੀਏ। ਹਾਲੇਲੂਇਆ।